ਇਹ ਜੋ ਟਰੈਕਟਰ ਆ, ਇਹ ਆਟੋ ਸਟੀਅਰਿੰਗ ਟਰੈਕਟਰ ਹੈ ਜੀ। ਆਪਾਂ ਨੇ ਇਸ ਸਟੀਅਰਿੰਗ ਨੂੰ ਹੱਥ ਨਹੀਂ ਲਾਉਣਾ ਜੀ। ਇਹ ਡਰਾਈਵਰ ਲਈ ਬਹੁਤ ਇੱਕ ਵਧੀਆ ਚੀਜ਼ ਹੈ ਜੀ। ਟਰੈਕਟਰ ਨੇ ਤੁਹਾਨੂੰ ਦੱਸ ਦੇਣਾ ਜੀ, ਇਸ ਸਕਰੀਨ ਦੇ ਉੱਪਰ ਰੈੱਡ ਕਲਰ ਦਾ ਇੱਕ ਅਲਾਰਮ ਵੱਜ ਜਾਣਾ ਜੀ ਇਹਦੇ ਉੱਪਰ ਆ ਕੇ, ਤੇ ਉਸ ਤੋਂ ਬਾਅਦ ਫਿਰ ਡਰਾਈਵਰ ਨੂੰ ਕੰਟਰੋਲ ਆਪਣੇ ਹੱਥੀਂ ਕਰਨਾ ਪੈਣਾ।
ਜਿਹੜਾ ਇੰਪਲੀਮੈਂਟ ਇੱਕ ਵਾਰ ਕਿਸੇ ਜਗ੍ਹਾ ਤੋਂ ਲੰਘ ਗਿਆ, ਉੱਥੋਂ ਦੁਬਾਰਾ ਨਹੀਂ ਹੋਏਗਾ, ਉਹਦਾ ਓਵਰਲੈਪਿੰਗ ਬਿਲਕੁਲ ਨਹੀਂ ਹੋਏਗੀ। ਤੁਸੀਂ ਸ਼ਾਮ ਨੂੰ ਲੇਟ ਈਵਨਿੰਗ ਸੂਰਜ ਢਲੇ ਤੇ ਵੀ ਕੰਮ ਹੋ ਸਕਦਾ ਹੈ, ਕਿਉਂਕਿ ਇਹਨੂੰ ਡਾਇਰੈਕਸ਼ਨ ਦੇਣ ਲਈ ਸਿਰਫ ਕੋਆਰਡੀਨੇਟਸ ਦੀ ਲੋੜ ਹੈ।
Ludhiana ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇੰਜੀਨੀਅਰਿੰਗ ਵਿਭਾਗ ਨੇ ਇੱਕ ਡਰਾਈਵਰਲੈਸ ਟਰੈਕਟਰ ਤਿਆਰ ਕੀਤਾ। ਅਸੀਂ ਕਈ ਵਾਰ Ludhiana ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇੰਜੀਨੀਅਰਿੰਗ ਵਿਭਾਗ ਤੋਂ ਕਈ ਅਜਿਹੀਆਂ ਟਰੈਕਟਰ ਦੇ ਨਾਲ ਜੁੜੀਆਂ ਖਬਰਾਂ ਦਿਖਾ ਚੁੱਕੇ ਹਾਂ, ਪਰ ਹੁਣ ਅਜਿਹੇ ਟਰੈਕਟਰ ਦੀਆਂ ਤਸਵੀਰਾਂ ਤੁਹਾਡੇ ਤੱਕ ਪੇਸ਼ ਕਰਾਂਗੇ ਜਿਹੜਾ ਟਰੈਕਟਰ ਡਰਾਈਵਰਲੈਸ ਹੋਏਗਾ। ਅਗਰ ਕਿਸਾਨ ਇਸ ਟਰੈਕਟਰ ਨੂੰ ਖੇਤਾਂ ਦੇ ਵਿੱਚ ਲੈ ਕੇ ਜਾਂਦਾ, ਇੱਕ ਪ੍ਰੋਗਰਾਮਿੰਗ ਦੇ ਜ਼ਰੀਏ ਕਿੰਨੇ ਗੇੜੇ ਲਾਣੇ ਆ ਖੇਤਾਂ ਦੇ ਵਿੱਚ, ਉਸ ਤੋਂ ਬਾਅਦ ਉਹਨੂੰ ਸਟਾਰਟ ਕਰਕੇ ਪ੍ਰੋਗਰਾਮਿੰਗ ਸੈੱਟ ਕਰਕੇ ਉਸ ਟਰੈਕਟਰ ਨੂੰ ਖੇਤਾਂ ਵਿੱਚ ਛੱਡ ਸਕਦਾ, ਪਰ ਕਿਸਾਨ ਨੂੰ ਵੀ ਉੱਥੇ ਮੌਜੂਦ ਰਹਿਣਾ ਪਵੇਗਾ ਉਸ ਟਰੈਕਟਰ ਤੇ ਨਜ਼ਰ ਰੱਖਣ ਲਈ। ਮੇਰੇ ਪਿੱਛੇ ਦੇਖ ਰਹੇ ਹੋ, ਇੱਕ ਸਕਰੀਨ ਲੱਗੀ ਹੈ ਔਰ ਇਸ ਸਕਰੀਨ ਦੇ ਵਿੱਚ ਸਾਰਾ ਡਾਟਾ ਜਿਹੜਾ ਹੈ ਉਹ ਇਸ ਪ੍ਰੋਗਰਾਮਿੰਗ ਦੇ ਜ਼ਰੀਏ ਫਿੱਟ ਹੁੰਦਾ ਕਿ ਖੇਤਾਂ ਦੇ ਵਿੱਚ ਕਿੰਨੇ ਗੇੜੇ ਲਾਣੇ ਆ, ਕਿੰਨੀ ਬਿਜਾਈ ਦੇ ਲਈ ਖੇਤਾਂ ਦੇ ਵਿੱਚ ਇਹ ਟਰੈਕਟਰ ਘੁੰਮੇਗਾ। ਕਿਉਂਕਿ ਕਈ ਵਾਰ ਇੱਦਾਂ ਹੁੰਦਾ ਕਿ ਕਿਸਾਨ ਨੂੰ ਖੁਦ ਨਹੀਂ ਪਤਾ ਹੁੰਦਾ, ਉਹ ਟਰੈਕਟਰ ਦੇ ਉੱਤੇ ਸਵਾਰ ਹੁੰਦਾ ਔਰ ਕਈ ਜਿਹੜੇ ਗੇੜੇ ਪਹਿਲੇ ਲਾਏ ਹੁੰਦੇ ਆ ਉਹਨਾਂ ਦੇ ਉੱਤੇ ਹੀ ਦੁਬਾਰਾ ਗੇੜੇ ਲਾਉਣ ਲੱਗ ਪੈਂਦਾ। ਸੋ ਇਹ ਪੂਰੀ ਸੈਟਿੰਗ ਹੋਏਗੀ ਪ੍ਰੋਗਰਾਮਿੰਗ ਦੇ ਵਿੱਚ ਔਰ ਪੂਰੀ ਤਰ੍ਹਾਂ ਇਹ ਨਵੀਂ ਤਕਨੀਕ ਦੇ ਨਾਲ ਲੈਸ ਟਰੈਕਟਰ ਹੈ। ਔਰ ਮੇਰੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਡਾਕਟਰ ਅਸੀਮ ਵਰਮਾ ਵੀ ਰਹਿਣਗੇ ਔਰ ਨਾਲ ਹੀ ਜਿਹੜੇ ਆਪਰੇਟਰ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ, ਉਹ ਵੀ ਮੇਰੇ ਨਾਲ ਰਹਿਣਗੇ। ਮੈਂ ਇਹਨਾਂ ਦੇ ਨਾਲ ਗੱਲਬਾਤ ਕਰਾਂਗਾ ਕਿ ਇਹ ਪ੍ਰੋਗਰਾਮਿੰਗ ਕਿੱਦਾਂ ਸੈੱਟ ਹੁੰਦੀ ਹੈ, ਇਹ ਟਰੈਕਟਰ ਡਰਾਈਵਰਲੈਸ ਕਿਵੇਂ ਹੋਏਗਾ ਔਰ ਜੇ ਡਰਾਈਵਰਲੈਸ ਟਰੈਕਟਰ ਇਹ ਖੇਤਾਂ ਦੇ ਵਿੱਚ ਚੱਲਦਾ ਤਾਂ ਇਸ ਦੇ ਉੱਤੇ ਕਮਾਂਡ ਦੇਣ ਦੇ ਲਈ ਕਿਸਾਨ ਉੱਥੇ ਮੌਜੂਦ ਰਹੇਗਾ, ਕਿਵੇਂ ਇਸ ਦੇ ਉੱਤੇ ਨਜ਼ਰ ਰੱਖੇਗਾ। ਪਹਿਲੇ ਤਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਰਿੰਦਰ ਸਿੰਘ, ਮੈਂ ਟਰੈਕਟਰ ਮਕੈਨਿਕ ਕਮ ਆਪਰੇਟਰ ਮੇਰੀ ਪੋਸਟ ਆ ਫਾਰਮ ਪਾਵਰ ਇੰਜੀਨੀਅਰਿੰਗ ਕਾਲਜ ਦੇ ਵਿੱਚ ਜੀ। ਤੇ ਇਹ ਜੋ ਟਰੈਕਟਰ ਆ, ਇਹ ਆਟੋ ਸਟੀਅਰਿੰਗ ਟਰੈਕਟਰ ਹੈ ਜੀ। ਤੇ ਉਸ 'ਤੇ ਪਹਿਲਾਂ ਇੱਕ ਸਕਰੀਨ ਲੱਗੀ ਹੈ ਜੀ। ਫੀਲਡ ਦੇ ਵਿੱਚ ਲਿਜਾ ਕੇ ਤੁਹਾਨੂੰ ਇਹਦੇ ਜੋ ਜਿਵੇਂ 1 ਏਕੜ ਦਾ ਫਾਰਮ ਆ ਜਾਂ 2 ਏਕੜ ਦਾ ਕਿਸੇ ਦੀ ਜ਼ਮੀਨ ਆ, ਉਹਦੇ ਵਿੱਚ ਤੁਹਾਨੂੰ ਇਹ ਪੁਆਇੰਟ ਜਾ ਕੇ ਉੱਥੇ ਸੈੱਟ ਕਰਨੇ ਪੈਣਗੇ ਫੀਲਡ ਦੇ ਵਿੱਚ। ਤੁਸੀਂ ਉਸ ਫੀਲਡ ਦਾ ਇਹਦੇ ਵਿੱਚ ਨਾਂ ਭਰ ਦੋਗੇ ਵੀ ਆਹ ਮੋਟਰ ਆ ਤੇ ਆਹ ਫੀਲਡ ਆ ਜੀ। ਤੇ ਉਸ ਤੋਂ ਬਾਅਦ ਇਹਨੂੰ ਸੈਟਿੰਗ ਕਰਕੇ ਫਿਰ ਤੁਸੀਂ ਇਹਦੇ ਲਾਈਨਾਂ ਬਣ ਜਾਣਗੀਆਂ ਰੋ ਬਿਲਕੁਲ।
ਪ੍ਰੋਪਰ ਸਿੱਧੀਆਂ। ਤੇ ਉਸ ਤੋਂ ਬਾਅਦ ਇਹਨੂੰ ਫਿਰ ਅਸੀਂ ਪੂਰਾ ਰੈਡੀ ਕਰਕੇ ਇਹਨੂੰ ਸਟਾਰਟ ਕਰਕੇ ਤੋਰਾਂਗੇ ਜੀ। ਤੋਰਨ ਤੋਂ ਬਾਅਦ ਇਹ ਜਿਹੜੀ ਲਾਈਨਾਂ ਨੇ ਬਿਲਕੁਲ ਬਿਜਾਈ ਜੋ ਕਰਦੇ ਹਾਂ ਆਪਾਂ ਜਾਂ ਕੋਈ ਖੇਤ ਨੂੰ ਵਾਹੁਣਾ ਆਪਾਂ ਨੇ, ਉਹ ਬਿਲਕੁਲ ਪ੍ਰੋਪਰ ਸਿੱਧੀਆਂ ਲਾਈਨਾਂ ਜਾਣਗੀਆਂ ਜੀ। ਆਪਾਂ ਨੇ ਇਸ ਸਟੀਅਰਿੰਗ ਨੂੰ ਹੱਥ ਨਹੀਂ ਲਾਉਣਾ ਜੀ। ਇਹ ਡਰਾਈਵਰ ਲਈ ਬਹੁਤ ਇੱਕ ਵਧੀਆ ਚੀਜ਼ ਹੈ ਜੀ। ਤੁਸੀਂ ਫੀਲਡ ਦੇ ਵਿੱਚ ਕੰਮ ਕਰਦੇ ਹੋ,
ਮਤਲਬ ਆਟੋਮੈਟਿਕ ਇਹ ਸਟੀਅਰਿੰਗ ਚੱਲੇਗਾ, ਆਟੋਮੈਟਿਕ ਘੁੰਮੇਗਾ, ਜਿੰਨੇ ਗੇੜੇ ਇਹਦੇ ਵਿੱਚ ਭਰੇ ਜਾਣਗੇ ਉਨੇ ਗੇੜੇ ਹੋਣਗੇ। ਅੱਛਾ, ਐਵੇਂ ਵੀ ਹੈਗਾ ਕਿ ਜ਼ਮੀਨ, ਮੈਂ ਕਹਿੰਦਾ ਅਗਰ 15 ਏਕੜ ਜ਼ਮੀਨ ਹੈ, ਇਹ 15 ਏਕੜ ਤੇ ਵੀ ਕੰਮ ਕਰੇਗਾ?
15 ਏਕੜ ਤੇ ਵੀ ਕੰਮ ਕਰੇਗਾ ਸਰ ਇਹ ਜੀ, ਪਰ ਇਹਨੂੰ 15 ਏਕੜ ਦੇ ਵਿੱਚ ਪਹਿਲਾਂ ਆਪਾਂ ਨੂੰ ਡਿਮੈਂਸ਼ਨ ਇਹਦੀ ਕੱਢਣੀ ਪੈਣੀ ਹੈ ਲਿਜਾ ਕੇ ਜੀ।
ਅੱਛਾ, ਉਹ ਪ੍ਰੋਗਰਾਮਿੰਗ ਸੈੱਟ ਕਰਨੀ ਪੈਣੀ ਹੈ।
ਪ੍ਰੋਗਰਾਮ ਸੈੱਟ ਕਰਨਾ ਪੈਣਾ ਤੇ ਉਸ ਤੋਂ ਬਾਅਦ ਫਿਰ ਇਹਨੇ 15 ਏਕੜ ਦੇ ਵਿੱਚ ਹੀ ਇਹਨੇ ਤੁਹਾਡੇ ਫੀਲਡ ਨੇ ਆਪ ਹੀ ਵਾਹੀ ਜਾਣਾ ਜੀ। ਤੁਸੀਂ ਇਸ ਸਟੀਅਰਿੰਗ ਨੂੰ ਹੱਥ ਨਹੀਂ ਲਾਉਣਾ ਜੀ। ਸਪੋਜ਼ ਕਰ ਲਓ ਤੁਸੀਂ ਪਿੱਛੇ ਕੋਈ ਡਰਿਲ ਮਸ਼ੀਨ ਲਾਈ ਹੈ ਜੀ, ਪ੍ਰੋਪਰ ਉਹਦਾ ਤੁਸੀਂ ਇੱਥੇ ਬੈਠ ਕੇ ਸੀਡ ਚੈੱਕ ਕਰ ਸਕਦੇ ਹੋ ਕਿ ਸਾਡੀ ਮਸ਼ੀਨ ਦੇ ਵਿੱਚ ਕੋਈ ਫਾਲੇ ਨੇ ਜਿਹੜੇ, ਮਤਲਬ ਅੱਗੇ ਇੱਕ ਕਿਸਾਨ ਨੂੰ ਨਾਲ ਬੰਦਾ ਰੱਖਣਾ ਪੈਂਦਾ ਸੀ ਤੇ ਉਹਦੀ ਤਕਰੀਬਨ ਲੋੜ ਨਹੀਂ ਤੇ ਨਾਲ ਹਾਂਜੀ, ਤੇ ਤੁਸੀਂ ਇੱਥੇ ਬੈਠ ਕੇ ਹੀ ਸਾਰਾ ਕੁਝ ਤੁਸੀਂ ਆਪ ਸੈੱਟ ਕਰ ਸਕਦੇ ਹੋ ਜੀ।
ਅੱਛਾ, ਉਹ ਪਿੱਛੇ ਬੰਦਾ ਨਾਲ ਰਹਿੰਦਾ ਸੀ। ਆਹੋ, ਮਤਲਬ ਉਹ ਕਿਸਾਨ ਥੱਲੇ ਵੀ ਉਤਰ ਕੇ ਦੇਖ ਸਕਦਾ ਹੈ, ਟਰੈਕਟਰ ਚੱਲਦਾ ਰਹੇਗਾ,
ਇਹ ਜ਼ਿਆਦਾ ਨਹੀਂ ਉਤਰ ਸਕਦਾ ਜੀ, ਤੇ ਜੇ ਮਤਲਬ ਕੋਈ ਪ੍ਰੋਬਲਮ ਆ ਗਈ ਪਿੱਛੇ ਥੋੜ੍ਹੀ ਦੇਰ ਲਈ, ਮਤਲਬ 1-2 ਮਿੰਟ ਲਈ ਉਹ ਥੱਲੇ ਜਾ ਕੇ ਆਪਰੇਟ ਕਰਦਾ ਰਹੇ ਜੀ।
ਉਹ ਨਾਲ ਨਾਲ ਆਪਰੇਟ ਕਰਦਾ ਰਹੇ, ਮਤਲਬ ਹਾਂ,
ਤੇ ਉਹਨੂੰ ਜਿਹੜਾ ਕਿਸਾਨ ਆ ਜੀ, ਉਹਨੂੰ ਫੀਲਡ ਦੇ ਵਿੱਚ ਉਹਨੂੰ ਮੌਜੂਦ ਰਹਿਣਾ ਪਵੇਗਾ ਜੀ ਜਿੱਥੇ ਉਹ ਟ੍ਰੈਕਟਰ ਚੱਲ ਰਿਹਾ ਜੀ। ਤੇ ਉਸ ਤੋਂ ਬਾਅਦ ਜਦੋਂ ਪ੍ਰੋਪਰ ਸਾਰੇ ਗੇੜੇ ਪੂਰੇ ਹੋ ਜਾਂਦੇ ਨੇ, ਹਾਂਜੀ, ਫਿਰ ਉਹ ਦੁਬਾਰਾ ਚੜ੍ਹ ਸਕਦਾ ਜੀ।
ਫਿਰ ਦੁਬਾਰਾ ਚੜ੍ਹ ਜਾਵੇ।
ਤੇ ਜਦੋਂ ਪ੍ਰੋਪਰ ਜਦੋਂ ਤੁਹਾਡਾ ਇਸ ਸਕਰੀਨ ਦੇ ਉੱਪਰ ਫਿਰ ਇੱਕ ਰੈੱਡ ਸਿਗਨਲ ਆ ਜਾਏਗਾ ਜੀ,
ਮਤਲਬ ਜਦੋਂ ਪ੍ਰੋਗਰਾਮਿੰਗ ਜਿਹੜੀ ਫੀਡ ਕੀਤੀ ਹੈ, ਉਹ ਪ੍ਰੋਗਰਾਮਿੰਗ ਜਦੋਂ ਖਤਮ ਹੋ ਗਈ, ਪੂਰਾ ਕੰਮ ਕਰ ਗਿਆ, ਤੇ ਉੱਥੇ ਫਿਰ ਉਹ ਸਿਗਨਲ ਆ ਜਾਏਗਾ ਵੀ ਇਹ ਤੁਹਾਡਾ ਪੂਰਾ ਖੇਤ ਵਾਹਿਆ ਗਿਆ, ਇੱਦਾਂ ਹੀ ਹੈ।
ਪੂਰਾ ਸਰ ਖੇਤ ਵਾਹਿਆ ਜਾਏਗਾ। ਉਹਨੇ ਪਹਿਲਾਂ ਟਰੈਕਟਰ ਨੇ ਤੁਹਾਨੂੰ ਦੱਸ ਦੇਣਾ ਜੀ, ਇਸ ਸਕਰੀਨ ਦੇ ਉੱਪਰ ਰੈੱਡ ਕਲਰ ਦਾ ਇੱਕ ਅਲਾਰਮ ਵੱਜ ਜਾਣਾ ਜੀ ਇਹਦੇ ਉੱਪਰ ਆ ਕੇ, ਤੇ ਉਸ ਤੋਂ ਬਾਅਦ ਫਿਰ ਡਰਾਈਵਰ ਨੂੰ ਕੰਟਰੋਲ ਆਪਣੇ ਹੱਥੀਂ ਕਰਨਾ ਪੈਣਾ ਜੀ।
ਅੱਛਾ, ਇਹ ਆਟੋਮੈਟਿਕ ਤੁਸੀਂ ਕਿਹਾ ਸਟੀਅਰਿੰਗ ਹੈ, ਇਹ ਸਾਰਾ ਇਸ ਪ੍ਰੋਗਰਾਮਿੰਗ ਦੇ ਜ਼ਰੀਏ ਆਟੋਮੈਟਿਕ ਹੁੰਦਾ ਕਿ ਇਹਦੇ ਉੱਤੇ ਹੋਰ ਵੀ ਪੁਰਜਾ ਲੱਗਾ ਕੋਈ?
ਇਹ ਤੇ ਸੈਂਸਰ ਲੱਗੇ ਨੇ ਜੀ।
ਅੱਛਾ, ਇਹ ਅੱਛਾ, ਕਿਹੜਾ ਸੈਂਸਰ ਹੈ?
ਹਾਂਜੀ, ਉੱਪਰ ਵੀ ਇੱਕ ਸੈਂਸਰ ਲੱਗਿਆ ਜੀ, ਇਹ ਸਾਹਮਣੇ ਜੀ ਟਾਇਰ ਦੇ।
ਅੱਛਾ, ਇਹ ਸੈਂਸਰ ਲੱਗਾ। ਇਹ ਸੈਂਸਰ ਮਤਲਬ ਇਹ ਸਟੀਅਰਿੰਗ ਨੂੰ ਆਪਣੇ ਮੁਤਾਬਕ ਘੁਮਾਉਂਦਾ, ਕਦੀ ਉੱਧਰ ਕਦੀ ਉੱਧਰ, ਏਦਾਂ ਹੀ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਬਿਲਕੁਲ ਆਪਣੇ ਮੁਤਾਬਕ।
ਇਹ ਕਿੰਨੇ ਸੈਂਸਰ ਲੱਗੇ ਆ?
ਹਾਂਜੀ,
ਕਿੰਨੇ ਸੈਂਸਰ ਲੱਗੇ ਆ?
ਇਹਨੂੰ ਸੈਂਸਰ ਦੋ ਲੱਗੇ ਨੇ ਜੀ, ਇੱਕ ਛੱਤ ਦੇ ਉੱਪਰ ਆ ਜੀ।
ਅੱਛਾ, ਇੱਕ ਛੱਤ ਤੇ ਹੈ। ਛੱਤ ਤੇ ਕਿਉਂ ਲਵਾਇਆ?
ਛੱਤ ਤੇ ਸਰ ਉਹ ਜਿਹਦੀ ਇਹਦੀ ਰੇਂਜ ਆ, ਉਹ GPS ਵਗੈਰਾ ਜਿਵੇਂ, ਹਾਂ, GPS ਦੇ ਜ਼ਰੀਏ ਇਹਨੂੰ ਕੰਟਰੋਲ ਸੈੱਟ ਦੇ ਜ਼ਰੀਏ ਇਹਨੂੰ ਸੈੱਟ ਕਰਦਾ ਜੀ।
ਅੱਛਾ, GPS ਦੇ ਜ਼ਰੀਏ, ਮਤਲਬ ਸੈਟਲਾਈਟ ਦੇ ਜ਼ਰੀਏ। ਹਾਂ ਹਾਂ
ਤੇ ਇਹ ਆਟੋ ਸਟੀਅਰਿੰਗ ਆ ਜੋ, ਉਹ ਆਟੋ ਸਟੀਅਰਿੰਗ ਹੈ ਜੀ ਇਹ। ਤੇ ਇਹਦੇ ਕਿਸੇ ਵੀ ਟ੍ਰੈਕਟਰ ਦੇ ਤੁਸੀਂ ਉੱਪਰ ਲਾ ਸਕਦੇ ਹੋ ਜੀ, ਇਹ ਕੋਈ ਜ਼ਰੂਰੀ ਨਹੀਂ ਵੀ ਇਹ ਟਰੈਕਟਰ ਖੜ੍ਹਾ ਜੋ ਤੁਹਾਡੇ ਕੋਲ।
ਹਾਂ, ਇਹ ਸਪੈਸ਼ਲ ਸਟੀਅਰਿੰਗ ਹੈ।
ਇਹ ਜੋ ਸਟੀਅਰਿੰਗ ਆ ਆਟੋ ਸਟੀਅਰਿੰਗ ਜੀ, ਇਹ ਆਟੋ ਸਟੀਅਰਿੰਗ ਸਪੈਸ਼ਲ ਆ ਤੇ ਕਿਸੇ ਵੀ ਟਰੈਕਟਰ ਦੇ ਉੱਪਰ ਤੁਸੀਂ ਇਸ ਨੂੰ ਕੱਢ ਕੇ ਜੀ, ਜਿਹੜਾ ਪਹਿਲਾਂ ਸਟੀਅਰਿੰਗ ਲੱਗਿਆ ਹੋਇਆ ਸੀਗਾ, ਤੇ ਇਹਦੀ ਇੱਕ ਸਪਲਾਈਨਾਂ ਹੁੰਦੀਆਂ ਨੇ ਵਿੱਚ ਜੀ, ਉਹ ਖਰਾਦੀ ਤੋਂ ਬਣ ਜਾਂਦੀ ਹੈ ਸਪਲਾਈਨ, ਉਸ ਨੂੰ ਉਹਦੇ ਵਿੱਚ ਫਿੱਟ ਕਰਕੇ ਤੁਸੀਂ ਇਹ ਆਪਣੇ ਆਟੋ ਸਟੀਅਰਿੰਗ ਉੱਤੇ ਫਿੱਟ ਕਰ ਸਕਦੇ ਹੋ ਜੀ।
ਹਾਂ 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 ਹਾਂ। ਅੱਛਾ, ਜਿਹੜਾ ਇਹ ਸੈਂਸਰ ਹੈ, ਇੱਕ ਤਾਂ ਤੁਸੀਂ ਪ੍ਰੋਗਰਾਮਿੰਗ ਦੀ ਗੱਲ ਕੀਤੀ ਹੈ, ਪ੍ਰੋਗਰਾਮਿੰਗ ਫੀਡ ਕਰਤੀ ਵੀ ਇੰਨਾ ਖੇਤ ਵਾਹਣਾ, ਉਹਦੇ ਵਿੱਚ ਫੀਡ ਕਰਤੀ, ਓਨਾ ਉਹ ਗੇੜੇ ਮਾਰੂਗਾ। ਇਹ ਸੈਂਸਰ ਜਿਹੜਾ ਹੈ, ਇਹ ਸੈਂਸਰ ਟਰੈਕਟਰ ਨੂੰ ਘੁਮਾਉਂਦਾ?
ਹਾਂਜੀ ਸਰ, ਇਹ ਟਰੈਕਟਰ ਨੂੰ ਕਮਾਂਡ ਦਿੰਦਾ ਜੀ। ਇਹ ਟਰੈਕਟਰ ਜਦੋਂ ਆਪ ਮੁੜਨਾ ਜੀ, ਇਹ ਤੇ ਇਹਦੀ ਜਿਹੜੀ ਡਿਮੈਂਸ਼ਨ ਉਹ ਪਹਿਲਾਂ ਕੱਢੀ ਗਈ ਹੈ ਜੀ। ਉਹ ਜੋ ਟਰੈਕਟਰ ਦੇ ਅਲੱਗ-ਅਲੱਗ ਸਟੀਅਰਿੰਗ ਹੁੰਦੇ ਆ, ਉਹ ਦੇਖੋ ਸੁਰਾਖ ਲੱਗੇ ਨੇ ਅੱਗੇ। ਜੇ ਤੁਸੀਂ ਕਿਸੇ ਹੋਰ ਟਰੈਕਟਰ ਤੇ ਲਾਉਣਾ ਚਾਹੁੰਦੇ ਹੋ ਤਾਂ ਉਹਨੂੰ ਆਪਣੇ ਹਿਸਾਬ ਨਾਲ ਪੂਰੀ ਕਟਾਈ ਕਰਕੇ ਸੈੱਟ ਕਰ ਸਕਦੇ ਹੋ।
ਛੱਤ ਤੇ ਕਿਹੋ ਜਿਹਾ ਯੰਤਰ ਲਾਇਆ, ਉਹ ਵੀ ਮੈਂ ਦਿਖਾਵਾਂ ਕਿ ਕੈਮਰਾਮੈਨ ਅਗਰ ਕਵੇ ਦਿਖਾਵੇ ਤਾਂ ਮੈਂ ਉਹ ਜਿਹੜਾ ਸਿਸਟਮ ਲਾਇਆ ਟੈਕਨੀਕ ਦਾ, ਅਗਰ ਦੋਨਾਂ ਪਾਸੇ ਮੈਂ ਦੇਖਾਂ ਤਾਂ ਇਹ ਪਿੱਛੇ ਖੇਤ ਵਾਹਣ ਵਾਸਤੇ ਇਹ ਮਸ਼ੀਨਰੀ ਲੱਗੀ ਹੈ ਔਰ ਮਸ਼ੀਨਰੀ ਦੇ ਨਾਲ ਨਾਲ ਜਿਹੜਾ ਇਹ ਪੂਰੀ ਤਰ੍ਹਾਂ ਪ੍ਰੋਗਰਾਮਿੰਗ ਦੀ ਸਕਰੀਨ ਲਾਈ ਹੈ। ਔਰ ਇਸ ਸਕਰੀਨ ਦੇ ਨਾਲ ਨਾਲ ਅਗਰ ਮੈਂ ਉੱਪਰੋਂ ਦਿਖਾਉਣ ਦੀ ਕੋਸ਼ਿਸ਼ ਕਰਾਂ, ਉੱਪਰ ਜਿਹੜਾ ਹੈ ਉਹ ਇੱਕ ਹੋਰ ਸੈਟਲਾਈਟ ਦੇ ਜ਼ਰੀਏ, ਕਿਉਂਕਿ ਕੰਟਰੋਲ ਹੁੰਦਾ ਪੂਰਾ ਟਰੈਕਟਰ, ਇਹ ਛੱਤ ਦੇ ਉੱਤੇ ਇੱਕ ਯੰਤਰ ਲਾਇਆ। ਇਸ ਯੰਤਰ ਦੇ ਜ਼ਰੀਏ, ਸੈਟਲਾਈਟ ਦੇ ਜ਼ਰੀਏ, ਕਿਉਂਕਿ ਇਹ DriverLessTractor ਤਾਂ ਕਹਿ ਸਕਦੇ ਆ, ਪਰ ਜਿਹੜਾ ਕਿਸਾਨ ਹੈ, ਜਿਹੜਾ ਵੀ ਕਿਸਾਨ ਟਰੈਕਟਰ ਜਦੋਂ ਖੇਤਾਂ ਦੇ ਵਿੱਚ ਚਲਾਉਂਦਾ ਤਾਂ ਉਸ ਤੋਂ ਬਾਅਦ ਉਹ ਕਈ ਗੇੜੇ ਮਾਰਦਾ ਰਹਿੰਦਾ ਇੱਕੋ ਹੀ ਜਗ੍ਹਾ ਦੇ ਉੱਤੇ, ਕਈ ਉਹ ਗੇੜੇ ਡਬਲ ਹੋ ਜਾਂਦੇ ਨੇ। ਪਰ ਇਸ ਟਰੈਕਟਰ ਦੇ ਜ਼ਰੀਏ ਇੱਕੋ ਵਾਰੀ ਪ੍ਰੋਗਰਾਮਿੰਗ ਦੇ ਜ਼ਰੀਏ ਪੂਰਾ ਖੇਤ ਬੀਜਿਆ ਜਾਏਗਾ ਔਰ ਉਸ ਤੋਂ ਬਾਅਦ ਇਹ ਸੈਂਸਰ ਜਿਹੜਾ ਹੈ ਇਹ ਆਪਣੇ ਆਪ ਕੰਮ ਕਰਦਾ, ਇਸ ਨੂੰ ਕੰਟਰੋਲ ਕਰਦਾ ਟਰੈਕਟਰ ਨੂੰ। ਸੋ ਇਹ ਜਿਹੜੀਆਂ ਤਸਵੀਰਾਂ ਨੇ ਕਿਸਾਨਾਂ ਦੇ ਲਈ ਕਾਫੀ ਰਾਹਤ ਵਾਲੀਆਂ ਨੇ, ਕਿਉਂਕਿ ਕਿਸਾਨ ਨੂੰ ਟੈਨਸ਼ਨ ਹੁੰਦੀ ਹੈ ਕਈ ਵਾਰ ਸਟੀਅਰਿੰਗ ਘੁਮਾਉਣ ਦੀ, ਪਰ ਹੁਣ ਉਹ ਟੈਨਸ਼ਨ ਖਤਮ ਹੋ ਜਾਏਗੀ ਇਸ ਟਰੈਕਟਰ ਨੂੰ ਵੇਖ ਕੇ। ਅਗਰ ਮੈਂ ਚਲਾਉਣ ਦੀ, ਤੁਸੀਂ ਚਲਾ ਕੇ ਦਿਖਾਓ ਅਗਰ ਥੋੜਾ ਜਿਹਾ, ਕਿਉਂਕਿ ਦੂਜੇ ਪਾਸੇ ਮੈਂ ਤਸਵੀਰਾਂ ਉਹ ਵੀ ਦਿਖਾ ਰਿਹਾ ਜਿਹੜਾ ਖੇਤਾਂ ਦੇ ਵਿੱਚ, ਕਿਉਂਕਿ ਉਹ ਜਦੋਂ ਇਹ ਟਰੈਕਟਰ ਤੁਸੀਂ ਚਲਾ ਰਹੇ ਸੀ ਉਹ ਵੀ ਨਾਲ ਨਾਲ ਤਸਵੀਰਾਂ ਦਿਖਾ ਰਿਹਾ, ਪਰ ਮੈਂ ਇੱਕ ਵਾਰੀ ਕਹਿੰਦਾ ਕਿ ਤੁਸੀਂ ਇੱਕ ਵਾਰੀ ਚਲਾ ਕੇ ਦਿਖਾਓ ਇੱਥੇ ਕਿਵੇਂ ਦਾ ਟਰੈਕਟਰ ਚੱਲਦਾ ਵਿਦਆਊਟ ਤੁਸੀਂ ਜਦੋਂ ਥੱਲੇ ਉਤਰਦੇ ਹੋ ਇਸ ਦੇ ਪ੍ਰੋਗਰਾਮਿੰਗ ਕਰਕੇ।
ਤੇ ਸਰ ਇੱਕ ਹੋਰ ਵੀ ਹੈ, ਜਦੋਂ ਟਰੈਕਟਰ ਦਾ ਪ੍ਰੋਗਰਾਮ ਪੂਰਾ ਹੁੰਦਾ ਤਾਂ ਇਸ ਤਰ੍ਹਾਂ ਤੁਹਾਨੂੰ ਸਕਰੀਨ ਤੇ ਦਿਖ ਵੀ ਰਿਹਾ ਜੀ ਵੀ ਉਸਨੇ ਪੂਰਾ ਫੀਲਡ ਆ ਜਿਹੜਾ ਉਹ ਪ੍ਰੋਪਰ ਇਹ ਵਾਹ ਦਿੱਤਾ ਹੋਇਆ ਜੀ। ਇਹ ਗ੍ਰੀਨ ਜੋ ਲਾਈਨ ਆਈਆਂ ਨੇ ਜੀ, ਇਹ ਉਹ ਇਹ ਸਾਰਾ ਇਹਦੇ ਵਿੱਚ ਪਤਾ ਲੱਗ ਜਾਂਦਾ ਜੀ ਖੇਤ ਵਾਹੇ ਗਏ ਜੀ।
ਅੱਛਾ, ਉਹ ਇਹਦੇ ਵਿੱਚ ਪਤਾ ਲੱਗ ਜਾਏਗਾ, ਵੀ ਖੇਤ ਵਾਹੇ ਗਏ, ਇੱਕ ਹੁਣ ਸਟਾਰਟ ਕਰਕੇ ਦਿਖਾ ਦਿਓ। ਸੋ ਇਹ ਟਰੈਕਟਰ ਸਟਾਰਟ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਬਾਅਦ ਚੋਂ ਜਿਹੜੇ ਡਾਕਟਰ ਅਸੀਮ ਵਰਮਾ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹਦਾ ਫਾਇਦਾ ਕੀ ਹੈ। ਇਹ ਤਾਂ ਟੈਕਨੀਕ ਦੱਸ ਦਿੱਤੀ ਤੁਹਾਨੂੰ ਸਾਰੀ ਅਸੀਂ। ਹੁਣ ਇਹ ਥੱਲੇ ਉਤਰਨਗੇ ਟਰੈਕਟਰ ਨੂੰ ਸਟਾਰਟ ਕਰਕੇ, ਪੂਰੀ ਸਪੀਡ ਇਹ ਜਿਹੜੀ ਹੈ ਇਸ ਦੇ ਵਿੱਚ ਫੀਡ ਕਰਤੀ ਹੈ, ਕਿਉਂਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਸਪੀਡ ਹਜੇ ਘੱਟ ਹੈ, ਕਿਉਂਕਿ ਖੇਤਾਂ ਦੇ ਵਿੱਚ ਜਦੋਂ ਇਹ ਟਰੈਕਟਰ ਜਾਏਗਾ, ਇਹ ਅਸੀਂ Ludhiana ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇੰਜੀਨੀਅਰਿੰਗ ਵਿਭਾਗ ਦੇ ਇੱਕ ਬਾਹਰ ਪਾਰਕ ਦੇ ਵਿੱਚ ਆ ਔਰ ਇਹ ਪਾਰਕ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕੋਈ ਵੀ ਡਰਾਈਵਰ ਇਹਦੇ ਉੱਤੇ ਨਹੀਂ ਬੈਠਾ ਕਿਸਾਨ, ਔਰ ਇਹ ਟਰੈਕਟਰ ਆਪਣੇ ਆਪ ਚੱਲ ਰਿਹਾ। ਸਾਹਮਣੇ ਸਕਰੀਨ ਹੈ, ਉਹ ਸਕਰੀਨ ਦੇ ਵਿੱਚ ਹੈ ਜਿੱਥੇ ਚੱਲ ਰਿਹਾ ਉਹ ਨਜ਼ਰ ਆ ਰਿਹਾ, ਪੂਰਾ ਖੇਤ ਹੀ ਸਮਝ ਲਓ, ਉਹ ਖੇਤ ਵੀ ਨਜ਼ਰ ਆਉਂਦੇ ਨੇ ਸਕਰੀਨ ਤੇ ਕਿੰਨਾ ਵਾਹਿਆ ਗਿਆ। ਔਰ ਇਹ ਪਿੱਛੇ ਜਿਹੜੀ ਮਸ਼ੀਨਰੀ ਹੈ ਇਹ ਜਦੋਂ ਖੇਤਾਂ ਜਾਏਗੀ ਤਾਂ ਥੱਲੇ ਹੋ ਜਾਏਗੀ, ਜਦੋਂ ਗੇੜੇ ਦੇਗੀ ਤਾਂ ਪੂਰੀ ਤਰ੍ਹਾਂ ਗੇੜੇ ਦੇਣ ਤੋਂ ਬਾਅਦ ਇਹ ਟ੍ਰੈਕਟਰ ਆਪਣੇ ਆਪ ਜਦੋਂ ਪੂਰਾ ਵਾਹਿਆ ਜਾਏਗਾ ਖੇਤ, ਉਦੋਂ ਰੁਕ ਜਾਏਗਾ। ਹੁਣ ਇਹ ਟ੍ਰੈਕਟਰ ਨਿਕਲ ਰਿਹਾ ਔਰ ਮੇਰੇ ਨਾਲ ਡਾਕਟਰ ਸੰਦੀਪ ਵਰਮਾ ਨੇ, ਇਹ ਅਸੀਮ ਵਰਮਾ, ਮਾਫ ਕਰਨਾ। ਔਰ ਇਹ ਜਿਹੜਾ ਟ੍ਰੈਕਟਰ ਹੈ, ਮੈਂ ਉਹਨਾਂ ਕੋਲ ਪੂਰੀ ਤਕਨੀਕ ਪੁੱਛੀ। ਇਹ ਅਗਰ ਇਹਦੀ ਮੈਂ ਗੱਲ ਕਰਾਂ ਤਾਂ ਇਹਦਾ ਫਾਇਦਾ ਕੀ ਹੈ ਕਿਸਾਨਾਂ ਨੂੰ?
ਇੱਦਾਂ ਜੀ, ਇਹ ਜਿਹੜੀ ਟੈਕਨੋਲੋਜੀ ਹੁਣ ਯੂਨੀਵਰਸਿਟੀ ਵੱਲੋਂ ਰਿਕਮੈਂਡ ਕੀਤੀ ਗਈ ਹੈ, ਸੋ ਇਹ ਹੈ GNSS based auto steering system. So GNSS based ਮਤਲਬ ਕਿ ਇਹ ਸੈਟੇਲਾਈਟ ਕੋਆਰਡੀਨੇਟਸ ਦੇ ਬੇਸ ਤੇ ਕੰਮ ਕਰਦਾ ਹੈ। ਆਟੋ ਸਟੀਅਰਿੰਗ ਸਿਸਟਮ ਹੈ ਕਿ ਜਿਹੜਾ ਕਿਸਾਨ ਭਰਾ ਹੈ, ਉਹਨੂੰ ਸਟੀਅਰਿੰਗ ਦੀ ਹੁਣ ਟੈਨਸ਼ਨ ਨਹੀਂ ਹੈ, ਸਟੀਅਰਿੰਗ ਕੰਟਰੋਲ ਕਰਨ ਦੀ। ਇਹਦੀ ਵਰਕਿੰਗ ਜਿਵੇਂ ਇੱਦਾਂ ਹੈ ਕਿ ਇਹਦੇ 'ਚ ਉੱਪਰ GPS receiver ਲੱਗਾ ਹੈ ਸਾਡਾ, ਰਾਈਟ? ਫਿਰ ਇੱਕ ਇਹ ਐਂਗਲ ਸੈਂਸਰ ਹੈ। ਇਸ ਤੋਂ ਇਲਾਵਾ ਉਹ ਕੰਸੋਲ ਹੈ ਜੀ, ਜਿਹੜਾ ਰਿਸਪੌਂਸਿਵ ਕੰਸੋਲ ਹੈ, ਉਹਦੇ 'ਚ ਆਪਾਂ ਪੂਰੀ ਜਿਹੜੀ ਫੀਲਡ ਦੀ ਡਾਇਮੈਂਸ਼ਨਸ ਹੈ, ਉਹ ਵਨ ਟਾਈਮ ਫੀਡ ਕਰ ਦਿੰਦੇ ਆ। ਜਿਹੜਾ ਇੰਪਲੀਮੈਂਟ ਤੇ ਟ੍ਰੈਕਟਰ ਹੈ, ਉਹਦੀਆਂ ਜਿਹੜੀਆਂ ਡਾਇਮੈਂਸ਼ਨਸ ਹੈ, ਉਹ ਫੀਡ ਕਰ ਦਿੰਦੇ ਆ ਜੀ। ਤਾਂ ਇਸ ਤੋਂ ਇਲਾਵਾ ਸਾਨੂੰ ਇੱਕ ਵਾਰ ਫੀਲਡ ਦੇ ਕੋਆਰਡੀਨੇਟਸ ਲੈਣ ਵਾਸਤੇ ਚੱਕਰ ਲਗਾਉਣਾ ਪੈਂਦਾ ਹੈ ਫੀਲਡ ਦਾ, ਤਾਂ ਕਿ ਇਹਦੇ 'ਚ ਕੋਆਰਡੀਨੇਟਸ ਫਿੱਟ ਹੋ ਜਾਣ ਤੇ ਰੈਸਟ ਜਿਹੜਾ ਕੰਮ ਹੈ ਉਸ ਤੋਂ ਆਟੋ ਸਟੀਅਰਿੰਗ।
ਮੇਰਾ ਸਵਾਲ ਇਹੀ ਹੈ ਕਿ ਇਹਦਾ ਫਾਇਦਾ ਕੀ ਹੈ ਇਹ ਕਿਸਾਨ ਨੂੰ, ਮਤਲਬ ਕੀ ਫਾਇਦਾ? ਕਿਸਾਨ ਤਾਂ ਪਹਿਲੇ ਵੀ ਦੂਜੇ ਟ੍ਰੈਕਟਰ ਨਾਲ ਵਾਹ ਰਿਹਾ ਸੀ।
ਫਾਇਦਾ ਦੇਖੋ ਇੱਦਾਂ ਹੈ ਜੀ ਕਿ ਜਿਹੜਾ ਮਤਲਬ ਮਰਜ਼ੀ ਕਿਸਾਨ ਭਰਾ ਆਪਣਾ ਹੋਏ, ਜਿੰਨਾ ਮਰਜ਼ੀ ਐਕਸਪੀਰੀਅੰਸ ਹੋਏ, ਫੀਲਡ 'ਚ ਜਦੋਂ ਵੀ ਉਹ ਕੰਮ ਕਰਦਾ ਨਾ ਜੀ, ਉਹਨੂੰ ਇੱਕ ਤੇ ਸਟੀਅਰਿੰਗ ਦੀ ਬਹੁਤ ਟੈਨਸ਼ਨ ਹੈ ਕਿ ਮੇਰਾ ਕੰਮ ਸਹੀ ਹੋਵੇ। ਇਸ ਤੋਂ ਇਲਾਵਾ ਓਵਰਲੈਪਿੰਗ ਬਹੁਤ ਹੁੰਦੀ ਹੈ, ਜਿਹਨੂੰ ਆਪਾਂ ਪੰਜਾਬੀ 'ਚ ਦੌਰ ਵੀ ਕਹਿ ਦਿੰਦੇ ਆ, ਉਹ ਬਹੁਤ ਜ਼ਿਆਦਾ ਹੁੰਦੀ ਹੈ। ਮੰਨ ਲਓ ਤਵੀਆਂ ਤੁਸੀਂ ਚਲਾ ਰਹੇ ਹੋ, ਉਹ ਕਿਸਾਨ ਭਰਾ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਇੱਕੋ ਜਗ੍ਹਾ ਤੋਂ ਕਿੰਨੀ ਵਾਰ ਉਹ ਤਵੀਆਂ ਨੂੰ ਕੱਢਤਾ। ਸਹੀ ਹੈ ਨਾ ਜੀ? ਸੋ ਜੇ ਅਸੀਂ ਕਈ ਜਗ੍ਹਾ ਟਰਾਇਲ ਕਰਕੇ ਦੇਖ ਲਿਆ, ਲਗਭਗ 15 15, 16, 18 18% ਜਿਹੜਾ ਹੈ ਓਵਰਲੈਪਿੰਗ ਆਮ ਹੋ ਜਾਂਦੀ ਹੈ। ਸੋ ਇਸ ਟਰੈਕਟਰ ਨਾਲ ਕੀ ਹੈ ਕਿ ਜਿਹੜਾ ਇੰਪਲੀਮੈਂਟ ਇੱਕ ਵਾਰ ਕਿਸੇ ਜਗ੍ਹਾ ਤੋਂ ਲੰਘ ਗਿਆ, ਉੱਥੋਂ ਦੁਬਾਰਾ ਨਹੀਂ ਹੋਏਗਾ, ਉਹਦਾ ਓਵਰਲੈਪਿੰਗ ਬਿਲਕੁਲ ਨਹੀਂ ਹੋਏਗੀ।
ਨੁਕਸਾਨ ਕੀ ਹੈ ਜੇ ਟ੍ਰੈਕਟਰ ਬਾਰ-ਬਾਰ ਲੰਘਦਾ?
ਦੇਖੋ, ਬਾਰ-ਬਾਰ ਇੱਕੋ ਜਗ੍ਹਾ ਤੋਂ ਆਪਾਂ ਲੰਘ ਰਹੇ ਹਾਂ, ਮੰਨ ਲਓ ਉਦਾਹਰਨ ਦੇ ਤੌਰ ਤੇ ਲੈ ਲਓ 15% ਓਵਰਲੈਪਿੰਗ ਹੈ, ਇਹਦਾ ਮਤਲਬ ਉਹ 15% ਏਰੀਆ ਜਿਹੜਾ ਆਪਾਂ ਨਾ ਲੋਡ ਹੋਣ ਦੇ ਬਾਵਜੂਦ ਵੀ ਯੈਸ, ਉਹ ਡੀਜ਼ਲ ਦੀ ਖਪਤ ਜ਼ਿਆਦਾ ਹੋਏਗੀ, ਤੁਹਾਡੇ ਟਾਈਮ ਦੀ ਜ਼ਿਆਦਾ ਖਪਤ ਹੋਏਗੀ।
ਡੀਜ਼ਲ ਦੀ ਖਪਤ ਜ਼ਿਆਦਾ ਹੁੰਦੀ।
ਆਪਾਂ ਇੱਕ ਇੰਜੀਨੀਅਰਿੰਗ 'ਚ ਜਿਵੇਂ ਕੰਪੈਕਸ਼ਨ ਆਫ ਸੋਇਲ ਦੀ ਗੱਲ ਕਰਦੇ ਹਾਂ, ਉਹ ਜ਼ਿਆਦਾ ਹੋ ਰਹੀ ਹੈ ਕਿਉਂਕਿ 15% ਐਕਸਟਰਾ ਨਿਕਲ ਰਿਹਾ। ਸੋ ਇਸ ਤੋਂ ਵੱਧ ਵਧੀਆ ਇਹ ਹੈ ਕਿ ਆਪਾਂ ਇੱਕੋ ਵਾਰ ਉਹ ਕੰਮ ਕਰੀਏ। ਇਸੇ ਤਰ੍ਹਾਂ ਮਿਸਿੰਗ ਹੈ ਜੀ ਕਿ ਜਿਹੜਾ ਆਪਾਂ ਪਾੜਾ ਰਹਿ ਜਾਂਦਾ ਹੈ, ਉਹ ਨਾ ਹੋਵੇ। ਉਹ ਕਈ ਵਾਰ ਜਿਵੇਂ ਬਿਜਾਈ 'ਚ ਜੇ ਉਹ ਰਹਿ ਜੇ, ਆਪਣੇ ਨੂੰ ਕਿੰਨੇ ਆਪਣੇ ਝਾੜ 'ਚ ਨੁਕਸਾਨ ਹੁੰਦਾ ਜੀ। ਇਸ 'ਚ ਕੇਸ 'ਚ ਕੀ ਹੈ ਕਿ ਨਾ ਮਿਸਿੰਗ ਹੁੰਦਾ ਹੈ ਤੇ ਨਾ ਹੀ ਓਵਰਲੈਪਿੰਗ ਹੋਏਗੀ।
ਮਾਰਕੀਟ ਕਦੋਂ ਦਿਖੂਗਾ ਕਿਸਾਨਾਂ ਦੇ?
ਬਹੁਤ ਜਲਦੀ ਹੈ ਜੀ, ਬਹੁਤ ਜਲਦੀ ਆ ਜਾਏਗਾ। ਕਿਸਾਨ ਭਰਾਵਾਂ ਨੂੰ ਅਸੀਂ ਕਿਸਾਨ ਮੇਲੇ 'ਚ ਵੀ ਇਸ ਵਾਰ ਦਿਖਾਵਾਂਗੇ। ਫਿਰ ਜਿਵੇਂ ਜਿਵੇਂ ਡਿਮਾਂਡ ਆਏਗੀ, ਉਸ ਹਿਸਾਬ ਨਾਲ ਇਹ ਜਲਦੀ ਕਮਰਸ਼ੀਅਲਾਈਜ਼ ਹੋ ਜਾਏਗਾ।
ਕੋਸਟ ਦੀ ਆਪਾਂ ਗੱਲ ਕਰੀਏ, ਟਰੈਕਟਰ ਜਿਹਦਾ ਬਾਕੀ ਕੰਪਨੀਆਂ ਦਾ ਜਦੋਂ ਇਸ ਪ੍ਰੋਗਰਾਮਿੰਗ ਤੋਂ ਇਲਾਵਾ ਵਿਕਦਾ, ਪਰ ਜਦੋਂ ਇਹ ਪ੍ਰੋਗਰਾਮਿੰਗ ਲੱਗ ਜਾਏਗੀ ਤਾਂ ਕੋਸਟ ਵੀ ਵੱਧ ਜਾਏਗੀ।
ਦੇਖੋ, ਕਾਸਟ ਦਾ ਫਰਕ ਅਸੀਂ ਇੱਦਾਂ ਦੇਖਿਆ ਜੀ ਕਿ ਇਹ ਟ੍ਰੈਕਟਰ ਤੇ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਦਿਨੇ ਦਿਨੇ ਹੀ ਕੰਮ ਕਰਨਾ ਹੈ, ਤੁਸੀਂ ਸ਼ਾਮ ਨੂੰ ਲੇਟ ਈਵਨਿੰਗ ਸੂਰਜ ਢਲੇ ਤੇ ਵੀ ਕੰਮ ਹੋ ਸਕਦਾ ਹੈ, ਕਿਉਂਕਿ ਇਹਨੂੰ ਡਾਇਰੈਕਸ਼ਨ ਦੇਣ ਲਈ ਸਿਰਫ ਕੋਆਰਡੀਨੇਟਸ ਦੀ ਲੋੜ ਹੈ। ਸੋ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਜੇ ਕੰਮ ਦਾ ਸਾਡਾ ਦਿਨ ਦੇ ਘੰਟੇ ਵੱਧ ਗਏ ਤੇ ਤੁਹਾਡੀ ਜਿਹੜੀ ਕਾਸਟ ਉਹਦੇ ਤੇ ਲੱਗਣੀ ਹੈ, ਉਹ ਰਿਕਵਰ ਹੋ ਜਾਣੀ ਹੈ ਜੀ। ਸੋ ਇਹਦਾ ਮਤਲਬ ਕਿ ਹੁਣ ਇਹ ਕਿਸਾਨ ਭਰਾ ਇਹ ਨਾ ਮੰਨ ਕੇ ਚੱਲਣ ਕਿ ਟ੍ਰੈਕਟਰ ਸਾਡਾ ਸਿਰਫ 8 ਘੰਟੇ ਹੀ ਚੱਲਣਾ। ਸੋ ਉਹ ਤੁਹਾਨੂੰ ਲੇਟ ਆਵਰਸ 'ਚ, ਈਵਨਿੰਗ 'ਚ, ਸ਼ਾਮ ਨੂੰ ਜਿਹੜਾ ਮਤਲਬ ਜਿੱਥੇ ਥੋੜ੍ਹਾ ਜਿਹਾ ਹਨੇਰਾ ਵੀ ਹੋਵੇ ਭਾਵੇਂ, ਉਹਦੇ ਵੀ ਕੰਮ ਕਰਾਂਗੇ।
ਮੈਂ ਟਰੈਕਟਰ ਦੀ ਕੋਸਟ ਦੀ ਗੱਲ ਕਰ ਰਿਹਾ, ਉਹ ਵਧੇਗੀ?
ਹਾਂ, ਯੈਸ ਜੀ, ਇਹ ਸਿੰਪਲੀ ਜਿਹੜਾ ਇਹ ਸਿਸਟਮ ਲਗਾਇਆ ਉਹ ਟ੍ਰੈਕਟਰ ਦਾ ਕਾਸਟ ਆਇਆ।
ਕਿੰਨਾ ਕੁ ਫਰਕ ਪੈ ਜਾਊਗਾ ਵੈਸੇ?
ਉਹ ਸਰ ਹਲੇ ਨਹੀਂ ਆਪਾਂ ਇਹਦੇ ਬਾਰੇ ਗੱਲ ਕਰ ਸਕਦੇ, ਕਿਉਂਕਿ ਇਹ ਵੇਰੀਏਬਲ ਹੈ। ਅਸੀਂ ਰਿਸਰਚ ਕੀਤੀ, ਉਸ ਤੋਂ ਬਾਅਦ ਜਦੋਂ ਮਾਰਕੀਟ 'ਚ ਡਿਮਾਂਡ ਵਧੇਗੀ, ਉਦੋਂ ਜਦੋਂ ਰੇਟ ਹੋਏਗਾ ਉਹ ਫਿਕਸ ਫਾਈਨਲ ਹੋਏਗਾ।
ਉਦੋਂ ਫਾਈਨਲ ਹੋਵੇਗਾ। ਔਰ ਇਹ ਇੱਕ ਕਿਸਾਨ ਦੇ ਲਈ ਚੰਗੀ ਤਸਵੀਰ ਹੈ, ਕਿਸਾਨ ਦੇ ਲਈ ਰਾਹਤ ਵਾਲੀ ਇਹ ਤਸਵੀਰ ਹੈ, ਕਿਉਂਕਿ ਕਿਸਾਨ ਜਦੋਂ ਟਰੈਕਟਰ ਤੇ ਸਵਾਰ ਹੁੰਦਾ, ਕਈ ਵਾਰ ਇਹੋ ਜਿਹੇ ਹਾਦਸੇ ਵੀ ਹੁੰਦੇ ਨੇ ਖੇਤਾਂ ਦੇ ਵਿੱਚ, ਕਿਉਂਕਿ ਆਊਟ ਆਫ ਕੰਟਰੋਲ we tractor ਹੁੰਦਾ, ਇਹੋ ਜਿਹੀਆਂ ਖਬਰਾਂ ਵੀ ਆਉਂਦੀਆਂ ਨੇ। ਪਰ ਇਸ ਦੇ ਵਿੱਚ ਇਹ ਹੈ ਕਿ ਕਿਸਾਨ ਜਦੋਂ ਇਹ ਇਸ ਮੀਟਰ ਦੇ ਵਿੱਚ, ਇਸ ਸਕਰੀਨ ਦੇ ਵਿੱਚ ਆਪਣੀ ਪ੍ਰੋਗਰਾਮਿੰਗ ਕਰ ਦੇਗਾ, ਫਿਟ ਉਹਦੇ 'ਚ ਫੀਡ ਕਰ ਦੇਗਾ, ਤਾਂ ਜਿੰਨਾ ਏਰੀਆ ਹੈਗਾ ਉਸ ਏਰੀਏ ਦੀ ਆਪਣੇ ਆਪ ਹੀ ਇਹ ਟਰੈਕਟਰ ਵਿਦਆਊਟ ਡਰਾਈਵਰਲੈਸ, ਕਿਉਂਕਿ ਉਹ ਥੱਲੇ ਉਤਰ ਸਕਦਾ, ਉਸ ਤੋਂ ਬਾਅਦ ਇਹ ਘੁੰਮਦਾ ਰਹੇਗਾ। ਤੁਸੀਂ ਕਹਿ ਰਹੇ ਹੋ?
ਹਾਂ, ਮੈਂ ਇਹਦੇ ਜਿਹੜੇ ਤੁਸੀਂ ਫਾਇਦੇ ਆਪਾਂ ਗੱਲ ਕਰ ਰਹੇ ਹਾਂ, ਇੱਕ ਇਹਦਾ ਫਾਇਦਾ ਆਪਾਂ ਇਸ ਤਰ੍ਹਾਂ ਵੀ ਲੈ ਸਕਦੇ ਹਾਂ ਜਿਵੇਂ ਕਿ ਸਭ ਕੁਝ ਸਿਧਾਈ 'ਚ ਹੋਣਾ, ਬਿਲਕੁਲ ਸਿੱਧਾ, ਠੀਕ ਹੈ ਜੀ। ਅਦਰਵਾਈਜ਼ ਕੀ ਹੁੰਦਾ ਕਿ ਆਪਣੇ ਲਾਈਨਾਂ ਸਿੱਧੀਆਂ ਨਹੀਂ ਰਹਿੰਦੀਆਂ। ਹੁਣ ਇਹਦਾ ਫਾਇਦਾ ਦੇਖੋ ਇਹ ਹੈ ਕਿ ਓਵਰਲੈਪਿੰਗ ਮਿਸਿੰਗ ਤੇ ਆਪਾਂ ਘਟਾਈ ਲਈ, ਨਾ ਦੇ ਬਰਾਬਰ ਕਰ ਲਈ। ਹੁਣ ਆਪਾਂ ਆ ਗਏ ਕਿ ਖੇਤੀ ਚੰਗੀ ਹੋਏਗੀ।
ਖੇਤੀ ਚੰਗੀ ਹੋਏਗੀ।
ਸਿਧਾਈ ਦਾ ਫਾਇਦਾ ਇਹ ਹੈ ਕਿ ਕੱਲ੍ਹ ਨੂੰ ਕੋਈ ਵੀ ਜਦੋਂ ਅਸੀਂ ਚਾਹੇ ਗੋਡੀ ਕਰਨ ਵੇਲੇ, ਸਪਰੇਅ ਕਰਨ ਵਾਲੇ, ਕੋਈ ਵੀ ਜਦੋਂ ਮਸ਼ੀਨੀਕਰਨ ਉਹਦਾ ਵਿੱਚ ਕਰਾਂਗੇ ਤੇ ਆਪਣੇ ਨੂੰ ਕੰਮ ਕਰਨਾ ਸੌਖਾ ਹੋ ਜਾਊਗਾ। ਵਾਢੀ ਵੇਲੇ ਜਦੋਂ ਕੰਬਾਈਨ ਹਾਰਵੈਸਟਰ ਸਿੱਧੀਆਂ ਲਾਈਨ 'ਚ ਵਾਢੀ ਕਰੂਗਾ ਤੇ ਸਾਨੂੰ ਉਹਦੇ ਕਈ ਤਰ੍ਹਾਂ ਦੇ ਫਾਇਦੇ ਹੋਣਗੇ। ਸ਼ਟਰਿੰਗ ਘੱਟ ਹੋਏਗੀ।
ਇਹ ਉਹਦੇ 'ਚ ਵੀ ਇਸਤੇਮਾਲ ਹੋ ਸਕਦਾ, ਵਾਢੀ ਦੇ ਵਿੱਚ ਵੀ ਹੋ ਸਕਦਾ।
ਹਾਂ, ਬਿਲਕੁਲ ਹੋਏਗਾ ਜੀ, ਬਿਲਕੁਲ ਵਾਢੀ 'ਚ ਵੀ ਹੋਏ ਕਰਾਂਗੇ ਇਹਨੂੰ। ਤੇ ਉਸ ਤਰ੍ਹਾਂ ਨਾਲ ਜਿਹੜੀ ਵੀ ਤੁਸੀਂ ਆਟੋਮੇਸ਼ਨ ਕਰੋਗੇ, ਉਹਦੇ ਲਈ ਸਾਡੀ ਪਹਿਲੀ ਰਿਕੁਆਇਰਮੈਂਟ ਹੈ।
ਬਸ ਜ਼ਰੂਰੀ ਨਹੀਂ ਖੇਤ ਵਾਹਨ ਤੇ, ਬਾਕੀ ਵੀ।
ਨਾ ਨਾ, ਬਿਲਕੁਲ ਜੀ। ਪ੍ਰੀਸੀਜ਼ਨ ਫਾਰਮਿੰਗ 'ਚ ਸਾਡਾ ਇੱਕ ਬਹੁਤ ਮੁੱਖ ਮੁੱਦਾ ਹੁੰਦਾ ਹੈ ਕਿ ਲਾਈਨਾਂ ਸਿੱਧੀਆਂ ਹੋਣੀਆਂ ਚਾਹੀਦੀਆਂ ਅਤੇ ਘੱਟੋ ਘੱਟ ਜਿਹੜਾ ਮਿਨੀਮਮ ਐਫਰਟ ਨਾਲ ਕੰਮ ਹੋ ਜੇ। ਉਹ ਇਹ ਸਾਰੀਆਂ ਚੀਜ਼ਾਂ ਜਿਹੜਾ ਹੈ, ਇਹ ਜਿਹੜਾ ਹੈ ਆਟੋ ਸਟੀਅਰਿੰਗ ਸਿਸਟਮ ਪੂਰੀ ਕਰ ਰਿਹਾ ਜੀ।
ਸੋ ਇਹ ਟਰੈਕਟਰ ਜ਼ਰੂਰੀ ਨਹੀਂ ਹੈ ਕਿ ਕਿਸਾਨ ਅਗਰ ਖੇਤ ਵਾਹਣਾ ਚਾਹੁੰਦਾ ਤਾਂ ਉਹਦੇ ਵਾਸਤੇ ਇਸਤੇਮਾਲ ਹੋ ਸਕਦਾ। ਇਹ ਹਰ ਖੇਤਾਂ ਦੇ ਵਿੱਚ ਕੋਈ ਵੀ ਅਗਰ ਵਾਢੀ ਦੀ ਗੱਲ ਕਰੀਏ, ਉਹਦੇ ਵਾਸਤੇ ਵੀ ਇਸਤੇਮਾਲ ਹੋ ਸਕਦਾ। ਬੜੀ ਜਲਦੀ ਇਹ ਕਿਸਾਨਾਂ ਦੇ ਹੱਥ 'ਚ ਅਸੀਂ ਵੇਖਾਂਗੇ ਇਸ ਦਾ ਸਟੀਅਰਿੰਗ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.